इस प्रेस कॉन्फ्रेंस के बहुत ही सत्कारयोग सामेंटी उम्मीदवार साइजी अमरजीत कौर साहब के साथ बहुत सत्कारयोग वीर का नाल जहाँ कई साल का पुराना रिश्ता है दिवस जी अंदपुर साहब और दत्तूगुरा साहब दत्तूगुरा साहब साढ़े अंकल जी ਤਮਾਮ ਉਹਨਾਂ ਦੇ ਸਾਥੀ ਬਣ ਗਏ ਉਹ ਲੋਕ ਬਣ ਕੇ ਚੁਣਾਵੀ ਮਾਹੌਲ ਹੈ ਔਰ ਪੂਰੇ ਪੰਜਾਬ ਦੇ ਅੰਦਰ ਬਹੁਤ ਸ਼ਾਨ ਸ਼ਾਨਦਾਰ ਵਾਤਾਵਰਨ ਕਾਂਗਰਸ ਪਾਰਟੀ ਦੇ ਹੱਥ ਵਿੱਚ ਬਣਿਆ ਹੋਇਆ ਹੈ ਸੋ ਸਾਰੇ ਉਮੀਦਵਾਰ ਲਗਭਗ ਚੋਣ ਮੈਦਾਨ ਚ ਆ ਗਏ ਔਰ ਦਿਨ ਬ ਦਿਨ ਹਾਲਾਤ ਚੰਗੇ ਹੁੰਦੇ ਜਾ ਰਹੇ ਚਾਹੇ ਉਹ

ਗੋਇੰਡਵਾਲ ਦੀ ਸਿਟੀ ਦਾ ਬੁਰਾ ਹਾਲ ਹੈ ਲੋਕਾਂ ਦੇ ਮੰਡ ਦੇ ਵਿੱਚ ਕਾਰੋਬਾਰੀਆਂ ਦੇ ਮੰਡ ਵਿੱਚ ਡਾਕ ਤੇ ਭੈ ਦਾ ਸਹਿਮ ਹੈ ਯਾਰ ਕਿ ਪਤਾ ਨਹੀਂ ਕਿਸ ਵੇਲੇ ਕਿਹੜੇ ਗੈਂਗਸਟਰ ਦਾ ਸਾਮ ਟੈਲੀਫੋਨ ਆ ਜਾਏ ਤੇ ਸਾਥੋਂ ਫਰੋਤੀ ਮੰਗ ਲਈ ਜਾਵੇ ਅਨ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਕਿਸੇ ਪ੍ਰਕਾਰ ਦੀ ਕੋਈ ਢਾਈ ਸਾਲਾਂ ਚੋਂ ਪਿੰਨੀ ਹੋਈ 92 ਸੀਟਾਂ ਆ ਆਪਾ ਪਾਰਟੀ ਨੂੰ ਲੋਕਾਂ ਨੇ ਦਿੱਤਾਈਆਂ ਬਹੁਤ ਵੱਡੀਆਂ ਉਮੀਦਾਂ ਸਨ ਬਦਲਾਅ ਆਏਗਾ ਲੇਕਿਨ ਬਦਲਾਵ ਦੇ ਨਾਂ ਤੇ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਤੇ ਫਰੇਬ ਹੋ ਗਿਆ ਔਰ ਤੁਸੀਂ ਦੇਖੋਗੇ ਹਰ ਫਰੰਟ ਤੇ ਪੰਜਾਬ ਸਰਕਾਰ ਹੈ ਜਿਹੜੀ ਉਹ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ ਹਜ਼ਾਰ ਰੁਪਏ ਦੇਣ ਦਾ ਬੀਬੀਆਂ ਨਾਲ ਗੱਲ ਕੀਤੀ ਗਈ ਸੀ ਹਜ਼ਾਰ ਦਾ ਕੀ ਦੇਣਾ ਸੀ ਹੁਣ ਉਹਨਾਂ ਨਾਲ ਉਹਨਾਂ ਦੀ ਪੈਨਸ਼ਨ ਵੀ ਨਹੀਂ ਆ ਰਹੀ ਉਹਨਾਂ ਦੀਆਂ ਸ਼ਗਨ ਸਕੀਮਾਂ ਵੀ ਰੁਕ ਗਈਆਂ ਔਰ ਮੇਰਾ ਖਿਆਲ ਲੋਕਾਂ ਦੀ ਡਿਮਾਂਡ ਸੀ ਇਸ ਸਾਨੂੰ ਲੋਕਲ ਉਮੀਦਵਾਰ ਦਿੱਤੇ ਜਾਣ ਸਾਡੇ ਆਰੇ ਸਾਲ ਕੇ ਦੇ ਵਿੱਚ ਸਿੰਗਰ ਕਲਾਕਾਰ ਕਿਉਂਕਿ ਮੈਂ ਨਹੀਂ ਕਹਦਾ ਕੋਈ ਸਿੰਗਰ ਕਲਾਕਾਰ ਮਾਰਾ ਹੁੰਦਾ ਬੜੇ ਚੰਗੇ ਹੁੰਦੇ ਉਹਨਾਂ ਨੇ ਆਪਦੇ ਫੀਲਡ ਦੇ ਵਿੱਚ ਬੜੀਆਂ ਵੱੱਲਾ ਮਾਰ ਗਿਆ ਹੋਣਗੇ ਲekin ਕਿਸੇ ਪ੍ਰਪੀਤ ਨਹੀਂ ਹੁੰਦੀ ਵੀ ਯਾਰ ਕਿਉਂਕਿ ਉਹਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ ਤੇ ਸਿਆਸਤਦਾਨ ਦਾ ਕੰਮ ਕੋਈ ਹੋਰ ਹੁੰਦਾ ਫਿਰ ਸੋ ਅਸੀਂ ਬੜਾ ਸੋਚ ਸਮਝ ਕੇ ਫ੍ਰੀਮਪੋਰਟ ਦੀ ਉਮੀਦਵਾਰ ਐਲਾਨੀ ਦੀ ਅਵਧੀ ਤੋਂ ਬਾਅਦ ਓਕੇ ਔਰ ਖਾਸ ਕਰਕੇ ਕਿਉਂਕਿ ਔਰਤਾਂ ਦਾ ਬਹੁਤ ਵੱਡਾ ਹਿੱਸਾ ਹੈ ਅੱਧੀ ਆਬਾਦੀ ਹੈ ਆਪਸਾਂ ਤੇ ਜਾ ਸੋ ਸਾਨੂੰ ਲੱਗਦਾ ਕਿ ਇੱਕ ਔਰਤ ਨਾਲ ਇੱਕ ਔਰਤ ਹੋਰ ਕੰਫਰਟੇਬਲ ਤਰੀਕੇ ਦੇ ਨਾਲ ਗੱਲ ਕਰ ਸਕਦੀ ਹੈ ਔਰ ਉਹਨਾਂ ਦੀ ਰਿਪਰੈਜੈਂਟੇਸ਼ਨ ਹੋਣੀ ਦੇਸ਼ ਦੀ ਪਾਰਲੀਮੈਂਟ ਵਿੱਚ ਬੜੀ ਜ਼ਰੂਰੀ ਇਸ ਕਰਕੇ ਅਸੀਂ ਦੋ ਮਹਿਲਾਵਾਂ ਤੇਰਾਂ ਤੋਂ ਪਾਰਲੀਮੈਂਟ ਦੇ ਵਿੱਚ ਉਤਾਰਿਆ ਔਰ ਮੈਨੂੰ ਪੂਰਨ ਉਮੀਦ ਹੈ ਇਹ ਦੋਨੋਂ ਜਾਣੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਉਣ ਵਾਲੇ ਸਮੇਂ ਚ ਪਹੁੰਚਣਗੇ ਲੋਕਾਂ ਦੀ ਕੇ ਪਰੇਸ਼ਦ ਕਾ ਔਰ ਫਰੀਡ ਕੋਟ ਦੇ ਮਸਲੇ ਉੱਥੇ ਸਾਰੇ ਖੜੇ ਹੋ ਕੇ بلند ਆਵਾਜ਼ ਦੇ ਵਿੱਚ ਚੁੱਕੜ ਬੜੇ ਰਿਖੇ ਹੈ ਪੀਛੇ ਰਹੇ ਤੋਂ ਜ਼ੁਰਬਾ ਹੈਗਾ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਰਹੀ ਏ ਸੋ ਇਹ ਇਸ ਕਰਕੇ ਅਸੀਂ ਬੀਬੀ ਜੀ ਨੂੰ ਇੱਕ ਤਾਂ ਔਰਤਾਂ ਦੀ ਰਿਪ੍ਰੈਜ਼ੈਂਟੇਸ਼ਨ ਹੋ ਜਾਏਗੀ ਦੂਸਰੇ ਇਸ ਇਲਾਕੇ ਨਾਲ ਸੰਬੰਧਤ ਨੇ ਬੜੇ ਲਿਖੇ ਨੇ ਸੇਵਾ ਕੀਤੀ ਔਰ politcal ਤਜਰਬਾ ਵੀ ਹੈਗਾ ਕਿ 12 ਸਾਲ ਵਿਜਾ ਦੇ ਖੇਤਰ ਵਿੱਚ ਪੜਾਇਆ ਤੇ ਨਾਲ politcal ਤਜਰਬਾ ਵੀ ਹੈਗਾ ਕਿ ਚੇਅਰਮੈਨ ਜਿਲ੍ਹਾ ਕਮਿਸ਼ਨ ਰਹੇ ਔਰ ਚੋਣਾਂ ਲੜੇ ਤੇ ਅੱਜ ਮੈਂ ਬਰੋ ਪਾਰਲੀਮੈਂਟ ਦੀ ਚਿੱਤੇ ਚੋਣਾਂ ਲੜ ਰਿਹਾ ਹਾਂ ਸੋ ਮੈਨੂੰ ਪੂਰਾ ਵਿਦਾ ਕੀ ਇਹ ਤਕੜੇ ਹੋ ਕੇ ਆਉਣ ਵਾਲੇ ਸਮੇਂ ਚ ਗੜਾਈ ਲੜਨਗੇ ਫਿਰ ਕੋਈ ਜੋ ਕਾਹੀ ਅਸੀਂ ਸਭ ਸਾਫ ਹੈ ਮੇਰਾ ਬੇਸ਼ੱਕ ਮੈਂ ਮੈਂ ਲੁਧਿਆਣਾ ਤੋਂ ਚੋਣ ਲੜ ਰਹੇ ਹਾਂ ਲੇਕਿਨ ਮੇਰਾ ਉਹਨਾਂ ਹੀ ਧਿਆਨ ਫਰੀਦਕੋਟ ਲੋਕ ਸਭਾ ਦੇ ਵਾਸਤੇ ਹੈਗਾ ਔਰ ਅਸੀਂ ਇੱਥੋਂ ਵੱਡੀ ਜਿੱਤ ਨਾਲ ਵੱਡੀ ਪਰ ਸਾਫ ਕੋ ਮਸੂਦ ਜਿਤਾ ਕੇ ਦੇ। ਸੋ ਕਈ ਲੋਕ ਹੋਰ ਉਮੀਦਵਾਰ ਸਨ ਉਹਨਾਂ ਵਿੱਚੋਂ ਇੱਕ ਮੇਰਾ ਭਰਾ ਡਿੰਪਲ ਜਿਹਨੂੰ ਮੈਂ ਬਹੁਤ ਪਿਆਰ ਕਰਦਾ। ਜ਼ਰੂਰੀ ਨਹੀਂ ਹੈ ਕਿ ਮੇਰਾ ਸਾਹੋ ਕੇ ਪਰਿਵਾਰ ਨਾਲ ਜ਼ਿਆਦਾ ਲਿਆ ਜਾਏ ਟਿੰਗ ਦੋਨਰ ਮੇ ਨਹੀਂ। ਮੇਰਾ ਰਿਸ਼ਤਾ ਬਹੁਤ ਪੁਰਾਣਾ ਤੇ ਗਹਿਰਾ ਰਿਸ਼ਤਾ ਡਿੰਪਲ ਨਾਲ ਹੈ। ਛੋਟਾ ਭਰਾ ਇਹ ਵੀ ਪੂਰਾ ਪ੍ਰਬਲ ਗਾਵੇ ਦਾ ਅਕੀਲਾ ਪਾਰ ਨਹੀਂ ਸੀ ਇਸ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਸੀ ਕਿ ਇਹ ਕਿਸੇ ਗੱਲ ਤੋਂ ਘੱਟ ਸੀ ਬਹੁਤ ਹੀ ਬੋਤਾਰ ਹੁੰਦਾ ਹੈ ਨੌਜਵਾਨ ਸਾਫ਼ੀਆ ਸੇਵਾ ਕਰਦਾ ਹੈ ਦਿਨ ਰਾਤ ਪਖਾਈ ਕਰਦਾ ਹੈ ਜਿੱਥੇ ਆਵਾਜ਼ ਅਸੀਂ ਮਾਰੀ ਉੱਥੇ ਹਾਜ਼ਰ ਰਿਹਾ ਹੈ ਮਨ ਦੇ ਵਿੱਚ ਨਰਾਜ਼ਗੀ ਗਿਲਾ ਹੋ ਜਾਂਦਾ ਹੈ ਕਿ ਸਾਨੂੰ ਇਗਨੋਰ ਕੀਤਾ ਗਿਆ ਪਾਰਟੀ ਦੇ ਪਰ ਮੈਂ ਪ੍ਰਵਾਸ ਦਾ ਮੁਖੀ ਹੁੰਦੇ ਹਾਂ ਤੇ ਮੇਰਾ ਫਰਜ਼ ਮੰਨਦਾ ਕਿ ਸਾਰੇ ਪ੍ਰਵਾਸ ਨੂੰ ਕੱਖੇ ਰਹਿਣਾ ਪਰ ਇਹ ਫਰਾਗ ਵੀ ਇਹਨਾਂ ਨੂੰ ਕਰਦਾ ਇਹੇ ਛੱਡਣਾ ਉਹਨੇ ਤਾਂ ਛੱਡ ਹੀ ਜਾਣਾ ਜਿਸ ਨੂੰ ਤਿੰਨ ਟਿਕਟਾਂ ਦੇਤੀਆਂ 골ਡੀ ਸਾਡੇ ਭਰਾ ਨੂੰ 42 ਸਾਲਾਂ ਦੀ ਉਮਰ ਚੋ ਵੀ ਛੱਡ ਗਿਆ ਤਿੰਨ ਵਾਰੀ ਚੱਪੇਵਾਲ ਨੂੰ ਅਸੀਂ ਭਰਾ ਦਾ ਉਹ ਛੱਡ ਗਿਆ ਤਿੰਨ ਵਾਰੀ ਬਿੱਟੂ ਮੰਤਰੀ ਐਮਪੀ ਬਣਾ ਤਾ ਉਹ ਛੱਡ ਗਿਆ ਇੰਦਰ ਕਿਸੇ ਨੂੰ ਕੁਝ ਵੀ ਮਿਲਿਆ ਹਜੇ ਤੱਕ ਤੇ ਇਸ ਦੇ ਬਾਪ ਯੋਧਵੀ ਇਹੋ ਜੇ ਪਰਿਵਾਰ ਆ ਪੀਪਲ ਰੀਨ ਵੀਵੀ ਤੇ ਦਰਸ਼ਕੋਵਾਂ ਗਰੇ ਜਿਹੜੇ ਫੇਰ ਵੀ ਕਹਿੰਦੇ ਆ ਕਿ ਅਸੀਂ ਕਾਂਗਰਸ ਦਾ ਚੱਲਾ ਭੁਲਾ ਦੇ ਕਰਾ ਵੀ ਸਾਨੂੰ ਇਹੋ ਜਿਹੇ ਪਰਿਵਾਰ ਦੀ ਤਲਾਸ਼ ਕਰੀ ਬੇਵੀ ਦੇ ਕਾਂਗਰਸ ਪਾਰਟੀ ਤੋਂ ਸੀ ਔਰ ਅਸੀਂ ਸਮਝ ਕੰਮ ਕਰਦੇ ਸੋ ਬਾਬਾ ਸੁਖ ਰੱਖੇ ਉੱਚੇ ਬੋਲਣਾ ਬੋਲੀਏ ਕਰਤਾਰੋਂ ਤੇ ਇਹ ਸਮੇਂ ਤੋਂ ਪਹਿਲਾਂ ਗੱਲ ਕਰਨੀ ਚਾਹੀਦੀ ਨਹੀਂ ਹੁੰਦੀ ਪਰ ਡਿਪਲੋਮਾ ਬਾਬਾ ਸੁਖ ਰੱਖੇ 2007 ਦੇ ਵਿੱਚ ਐਮਐਲਏ ਬਣਾ ਕੇ ਨਵਾਜਾਂਗੇ ਟਿਕਟ ਦੇਾਂਗੇ ਅੱਗੇ ਇਹੇ ਕਰਮ ਹੈ ਜਿੰਤਨਾ ਇਹਨਾਂ ਦਾ ਕਿੰਨੀ ਮਿਹਨਤ ਕਰਨੀ ਹੈ ਔਰ ਪੰਜਾਬ ਦੀ ਇੱਜ਼ਤ ਬਚਪੀ ਜਾਣਾ ਇਹ ਜਿੰਦਗੀ ਕੋਈ ਕੰਬੀਨੇਸ਼ਨ ਰਹੇਗਾ ਬੀਬੀ ਜੀ ਪਾਰਲੀਮੈਂਟ ਚ ਜਾਣ ਇਹ ਸਾਡਾ ਨੌਜਵਾਨ ਸਾਥੀ ਅਸੀਂ ਉਹ ਅਵੇਲੇਬਲ ਸਵਾਰਜੀ ਤੋਂ ਹੀ ਜਾਣਦਾ ਰਸਮੀ ਤੌਰ ਤੇ ਇਸ ਕਰਕੇ ਇੱਥੇ ਬੁਲਾਇਆ ਹੈ ਕਿ ਅੱਜ ਜਿੰਪਲ ਜੀ ਅੱਜ ਤੋਂ ਬਾਅਦ ਫਰੀਦਕੋਟ ਦੇ ਉਮੀਦਵਾਰ ਸਾਹਿਬ تین ਰਾਤ ਇੱਕ ਕਰ ਦੇਣਗੇ ਤੇ ਉਹਨਾਂ ਦੇ ਚੁਣਾਵੀ ਇਸ ਗੜਾਈ ਦੇ ਵਿੱਚ ਬੀਬੀ ਅਮਰ ਜੀ ਦਾ ਸਾਥ ਦੇਣਗੇ ਔਰ ਮੈਂ ਪੂਰੇ ਜ਼ਿੰਮੇਵਾਰੀ ਨਾਲ ਕਹਿ ਸਕਦਾ ਹਾਂ ਕਿ ਉਹ ਨਾਲ ਉਹ ਨਾ ਪਾਰਟੀ ਵਿੰਪਰ ਵੀ ਤੇ ਵਿਪਰ ਦੇ ਪ੍ਰਵਾਸ ਦੀ ਬੰਦੇ ਨਹੀਂ ਕਰੂਗੀ ਜੋ ਇਹਨਾਂ ਦੀਆਂ ਮਾਨੀਆਂ ਭਾਵਨਾਵਾਂ ਹਨ ਕਿ ਐਮਐਲਏ ਦਾ ਚੋਣ ਲੜਨਾ ਹੈ ਉਹ ਪਾਰਟੀ ਉਹ ਨਾਲ ਇਸ ਸਮੇਂ ਚੂਪ ਗਿਆ ਤਾਂ ਬੜੰਗ ਸਾਹਿਬ ਪਹਿਲਾਂ ਵੀ ਤਿੰਨ ਚਾਰ ਵਾਰ ਇੱਕ ਬੀਬੀ ਜਗਦਾਰਸ਼ਨ ਕੌਰ ਦਾ ਕਹਿਣਾ ਕਿ ਸਾਨੂੰ ਭਰੋਸਾ ਦਿੱਤਾ ਸੀਗਾ ਕਿ ਵੀ ਤੁਹਾਨੂੰ ਲੜਾਵਾਗੇ ਚੋਂ ਲੜਾਵਾਗੇ ਪਰ ਹਰ ਵਾਰ ਹੀ ਪਿੱਛੇ ਕੀਤਾ ਜਾਂਦਾ ਹੈ ਕਈ ਵਾਰੀ ਸਰਕਮਕਾਂਸਿਸ ਐਸੇ ਹੋ ਜਾਂਦੇ ਹੈ ਕੋਈ ਐਸੀ ਦਿੱਕਤ ਨਹੀਂ ਫੇਰ ਆਏ ਦਰਸਤ ਆਏ ਰਾਜਾ ਬੜਿੰਗ ਵੀ 5 ਸਾਲ ਮੰਤਰੀ ਸ਼ੇਖ ਤਲਾਸ਼ਦਾਰਿਆ ਲੇਕਿਨ ਉਹ ਅਖੀਰ ਤੇ ਤਿੰਨ ਹੀ ਨਹੀਂ ਆ ਕੇ ਬਣੀ ਮੈਂ ਜਿਹਨੂੰ ਹਰਾਇਆ ਸੀ ਉਹਨੂੰ ਮੰਤਰੀ ਬਣਾ ਦਿੱਤਾ ਗਿਆ ਸਬਰ ਦਾ ਫਲ ਮਿੱਠਾ ਹੁੰਦਾ ਹੁਣ ਰਾਜਾ ਬੜਿੰਗ ਪੰਜਾਬ ਕਾਂਗਰਸ ਦਾ ਬਣ ਗਿਆ ਬੜਿੰਗ ਸਾਹਿਬ ਦਰਸ਼ਨ ਸਿੰਘ ਜੀ ਬਰਾੜ ਉਹਨਾਂ ਦੇ ਗਰੁੱਪ ਪਰ ਲੋਕੀ ਜਿਹੜੀ ਮੁਖਾਲਫਤ ਕੀਤੀ ਜਾ ਰਹੀ ਹੈ कि ਉਹਨਾਂ ਨੂੰ ਵੀ ਬਣਾਏ ਜਾ ਰਹੇ ਉਸ ਦਾ ਆਦਰਸ਼ ਸਿੰਘ ਭਰਾ ਤਾਂ ਕਾਂਗਰਸ ਸੀ ਜੋ ਪਰ ਉਹਨਾਂ ਦੇ ਜਿਹੜਾ ਕਾਂਗਰਸ ਪਾਰਟੀ ਦੀਆਂ ਮੀਟਿੰਗਾਂ 'ਚੋਂ ਨਜ਼ਰ ਨਹੀਂ ਆ ਰਹੇ ਪਰ ਚੋਣਾਂ ਨਹੀਂ ਲੜ ਰਹੇ ਇਸੇ ਲਈ ਨਾ ਉਹਨਾਂ ਨੇ ਇਹ ਚੋਣਾਂ ਲੜਨ ਦੀ ਕਾਰਗੁਜ਼ਾਰੀ ਨਹੀਂ ਕੀਤੀ ਮੈਨੂੰ ਨਹੀਂ ਲੱਗਦਾ ਬਠਾ ਅਸੀਂ ਹਰ ਵਿਅਕਤੀ ਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਕਮਲਜੀਤ ਭਰਾ ਤਾਂ ਕਹਿੰਦਾ ਜੀ ਰਾਜੇ ਬਰਿੰਗ ਨੂੰ ਹਰਾ ਕੇ ਤੋਰਾਂਗੇ ਬੁਰੀ ਤਰ੍ਹਾਂ ਨਾਲ ਹਰਾ ਕੇ ਭੇਜਾਂਗੇ ਲੁਧਿਆਣੇ ਕੋਈ ਗੱਲ ਰੱਬ ਨੂੰ ਚੜ੍ਹਦੀ ਕਲਾ ਕੀ ਤੁਸੀਂ ਅੰਦਰ ਸੋਗੇ